ਉਹ ਗੋਇਲ ਸਾਹਿਬ ਤੁਹਾਨੂੰ ਤਾਂ ਧਾਨੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਫੁੱਫੜ ਜੀ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਕਦੋਂ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਅਸੀਂ ਇਹ ਕਹਿ ਰਹੇ ਆ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੰਦਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਟੇਸ਼ਨ ਕਿਥੋਂ ਨਹੀਂ ਤੋਂ ਦੀ ਤੁਸੀਂ ਬੀਬੀਐਮਪੀ ਤੇ ਫਿਰਦੇ ਰਹੋ ਪਾਣੀਆਂ ਦਾ ਰਫਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਬੈਕਪੋਰਸੇ ਨਹੀਂ ਆਣ ਦੇਣੀਆਂ ਮੈਂ ਤੇ ਪੰਜਾਬ ਪੁਲਿਸ ਰੱਖੂਗਾ ਸੈਂਟਰ ਵੀ ਆਰਤੀਆਂ ਫੋਰਸ ਤੇ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਤਾਂ ਨਹੀਂ ਸਰ ਬਾਣੀ ਦਾ ਪਤਾ ਮਦਰ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਸਪੀਕਰ ਸਾਹਿਬ ਜਿੰਨੀ ਦਫਾ ਵੀ ਤੁਸੀਂ ਸਪੈਸ਼ਲ ਸੈਸ਼ਨ ਸਰ ਸੱਦੇ ਨੇ ਨਿਕਲੇ ਸਾਰੇ ਬੇਸ ਟਾਈਮ ਤੁਸੀਂ ਫੇਰ ਸੱਦੇ ਆ ਅਸੀਂ ਪਹਿਲੇ ਵੀ ਤੁਹਾਨੂੰ ਸਪੋਰਟ ਕੀਤੀ ਹੈ ਹੁਣ ਵੀ ਕਰਾਂ ਉਨ ਵੀ ਤੁਹਾਡੀ ਸਪੋਰਟ ਅਸੀਂ 100% ਦੀ ਕਰਾਂਗੇ ਆ ਮੇਰੇ ਕੋ ਇੱਕ ਬੋਲਣ ਤੋਂ ਪਹਿਲੇ ਇੱਕ ਪੜ੍ਹ ਕੇ ਦੱਸਣਾ ਚਾਹਨਾ ਸਾਰੇ ਪੰਜਾਬ ਨੂੰ ਜਦੋਂ ਤੁਹਾਡੀ ਸਰਕਾਰ ਬਣੀ ਸਰ ਮਾਰਚ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ 1 ਅਪ੍ਰੈਲ ਨੂੰ ਪਹਿਲੀ ਗੱਲ ਤੇ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨੌਨ ਸੀਰੀਅਸਨੈਸ ਕਾਰਨ ਜਾਣੀ ਜਾਂਦੀ ਹੈ ਬਾਜੀ ਬਾਜੀ ਇੱਕ ਟੱਡੇ ਦੀ ਦੋ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸਾਹਿਬਾ ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲਡਸ ਦੀ ਗੱਲ ਕਰਦੇ ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ ਇੰਨਾ ਨੁਕਸਾਨ ਹੋਇਆ ਉੱਥੇ ਚਲੋ ਆ ਛੱਡ ਲੈਣੇ ਆਪਾਂ ਦਾ ਮਤਲਬ ਇਹਨੂੰ ਪੋਜ਼ਿਟਿਵ ਰੱਖੀਏ ਜੀ ਆਪਾਂ ਫਿਰ ਤੇ ਉਸੇ ਕੁੱਕੜ ਖੇ ਦੇ ਵਿੱਚ ਹੀ ਨਿਕਲ ਜਾਣਾ ਟਾਈਮ ਕੀ ਫਾਇਦਾ ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ 3 ਕਰੋੜ ਲੋਕ ਦੇਖ ਰਹੇ ਬਾਜੀ ਬਾਜੀ ਪਲੀਜ਼ ਜੀ ਰਾਜਨੀਤੀ ਨਹੀਂ ਆਪਾਂ ਇੱਥੇ ਪੋਜ਼ਿਟਿਵ ਲਈਏ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ ਮੈਂ ਤੇ ਤੁਹਾਨੂੰ ਬੇਨਤੀ ਕਰਨਾ ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜੀ ਜਦੋਂ ਵੀ ਪੰਜਾਬ ਦੇ ਹੱਕ 'ਚ ਦੇਸ਼ ਦੇ ਹੱਕ 'ਚ ਕੋਈ ਗੱਲ ਆਈ ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ ਕਹਿੰਦਾ ਮੇਰਾ ਮਕਸਦ ਇਹ ਹੁਣ ਵੀ ਅਸੀਂ ਸਪੋਰਟ ਕਰਾਂਗੇ 200 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਜੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ 'ਮੈਂ ਸਹਿਮਤ ਹਾਂ 98% ਹੀ ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੋ ਕੋ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਹਦੇ ਮੁਤਾਬਕ 941 ਕਰੋੜ ਰੁਪਇਆ ਤੁਹਾਡੇ ਕੋਲ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਇਹ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਦੇ ਆਪਾਂ ਬੜੀ achhi gall ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੇ ਇੱਕ ਗੱਲ ਦੱਸੋ ਉਹ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਤਾਂ ਕੋਈ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਆਪੋਜੀਸ਼ਨ ਜਿਨ੍ਹਾਂ ਨੂੰ ਨੁਕਸਾਨ ਹੋਇਆ ਉਹਦੀ ਗੱਲ ਕਰੀਏ ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹੋ ਤੁਸੀਂ ਕੁਰਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ ਰੀਹੈਬਿਲਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਆ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੰਦਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਲਿਟੇਸ਼ਨ ਕਿੱਥੋਂ ਨਹੀਂ ਚੋਦੀ ਤੁਸੀਂ ਬੀਬੀਐਮਬੀ ਤੇ ਫਿਰਦੇ ਰਹੋ ਪਾਣੀਆਂ ਦਾ ਰਫਾਲਾ ਆ ਗਿਆ ਜੀ ਮੈਂ ਇੱਥੇ ਜੀ ਸੈਂਟਰ ਦੀ ਫੋਰਸੇਜ਼ ਨਹੀਂ ਆਣ ਦੇਣੀਆਂ ਮੈਂ ਇਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਤੋਂ ਨਹੀਂ ਸਰ ਵਾਈਂਡ ਅਪ ਹੋਦਾ ਮਤਲਬ ਕੋਈ ਅਗਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾਧ ਆਪਾਂ ਨੂੰ ਸਮਾਤਾ ਪਾਰਟੀ ਨੂੰ ਸਿੱਧਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਵੀ ਉਥੇ ਹੁਣ ਆ ਜਾਈਦਾ ਹੀ ਹਸਪਤਾਲ ਦਾਖਲ ਹੋ ਗਿਆ ਠੀਕ ਹੈ 92 ਫਰਮ ਦੀ ਨਾ ਮੰਤਰੀ ਜੀ ਜਵਾਬ ਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲਦਾ ਐਸਾ ਕਲੀਅਰ ਕੀਤਾ ਜਾ ਸਾਨੂੰ ਸਾਨੂੰ ਦੱਸਿਆ ਜਾਏ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਇਆ ਤੁਹਾਡੇ ਕੋਲ ਸੀ ਜਿਹਦੇ ਵਿੱਚ 75 25 ਦੀ ਰੇਸ਼ੋ ਚਾਹੁੰਦਾ 75% ਦੀ ਸੈਂਟਰ ਤੇ 25 ਤੁਸੀਂ ਪਾਣਾ ਉਹ ਦੱਸੋ ਪੈਸਾ ਕਿੱਥੇ ਪਹੁੰਚ ਲੰਬੋਂ ਵੱਲ ਦੂਜੀ ਗੱਲ ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ ਤੁਹਾਨੂੰ ਤੇ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਛੇ ਨੂੰ ਡੈਸ ਕਰੋ ਜੀ ਉਹ ਇੱਕ ਮਿੰਟ ਚਾਹ ਚਲੋ ਤੁਹਾਡੇ ਵੱਲ ਕਰ ਲੈਣਾ ਜੀ ਤੁਹਾਨੂੰ ਮੈਂ ਕਰ ਲੈਣਾ ਪੋਪੜ ਜੀ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਕੱਡੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਤੇ ਸਾਰਾ ਪੰਜਾਬ ਮੰਗਦਾ ਸਪੀਕਰ ਸਾਹਿਬ ਇਹ ਨੈਚਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ ਬਹੁਤ ਹੱਦ ਤੱਕ ਰਿਸਪੌਂਸਿਬਿਲਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੱਕ ਕ੍ਰਿਸ਼ਨ ਕੁਮਾਰ ਦੀ ਇਸ ਇਰੀਗੇਸ਼ਨ ਮੈਕਮੇ ਦੀ ਇਹ ਸੁੱਤੇ ਸੀ ਇਹਨਾਂ ਨੇ 270 75 ਕਰੋੜ ਰੁਪਇਆ ਦੱਸਿਆ ਮੈਂ ਦਾਵੇ ਨਾ ਕਹਿ ਸਕਦਾ ਤੂੰ ਮੇਰੇ ਏਰੀਆ ਦੀ ਗੱਲ ਕਰ। ਆ ਮੈਂ ਪੜਾ ਸਾਹਿਬ ਦੇ ਮੈਂ ਜਾ ਕੇ ਆਇਆ। ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ। ਕਪੂਰਥਲੇ ਮੈਂ ਜਾ ਕੇ ਆ ਜਿ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ ਇੰਟਰਨਲ ਡਰੇਨਸ ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ ਇੱਥੇ ਹਾਊਸ ਚ ਜੋ ਆਪ ਦਿੰਦੇ ਕਿਹਾ ਸੀ ਇਹ ਝੁੱਤ ਨਾਲ ਸਾਲਾਂ ਚ ਕੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਅਵੇ ਨਾਲ ਐਜ਼ ਲੀਡਰ ਆਫ ਦੀ ਆਪੋਜੀਸ਼ਨ ਕਹਿ ਰਿਹਾ ਟੋਟਲ ਬੇਬੁਨਿਆਦ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚੇ ਕਿੜਕੋਏ ਪਾਣੀ ਬਰਸ਼ਾਤ ਪੈਣੀ ਨਿਕਲ ਜਾਣੀ ਓ ਇੱਕ ਮਿੰਟ ਯਾਰ ਗੱਲ ਬੇਕਰ ਇੱਧਰ ਆਪਣਾ ਚੇਅਰ ਉਹ ਡੈਸਕ ਕਰੋ ਆ ਕੋਹਲ ਸਾਹਿਬ ਬੋਲ ਰਹੇ ਕਿ ਕਿਤਾ ਨਹੀਂ ਚੂਚਾ ਕਰੋਗੇ ਤਾਂ ਇੰਨਾ ਰੌਲਾ ਹੀ ਕੋਪਾ ਤੁਹਾਡਾ ਸਮਝ ਆ ਰਿਹਾ ਹਾਂ ਆ ਮੇਰੇ ਕੋਲ ਸਰ ਮੇਰੀ ਬੇਨਤੀ ਸੁਣੋ ਜੀ ਮੈਂ ਰੰਜੀਤ ਸਾਗਰ ਡੈਮ ਤੇ ਆ ਲੱਗਾ ਜਿਹੜਾ ਕੰਟਰੋਲ ਦੇbaixo ਪੰਜਾਬ ਤੁਸੀਂ ਅਜੇ ਭਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੂਮੈਂਟ ਤੱਕ ਸਾਰੇ ਡੈਮ ਭਰੇ ਰਹੇ ਦੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦਣੇ ਨੇ ਨਾ ਕਿਹਾ ਕਿ ਪਾਣੀ ਔੜੀ ਔੜੀ ਛੱਡੋ ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਚ ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ੍ਹ ਗਿਆ ਹਾਂ ਹਾਂਜੀ ਹੈ ਜੀ ਇੱਥੇ ਸੈਕਟਰੀ ਇਰੀਗੇਸ਼ਨ ਇੱዚ ਥੇ ਹੀ ਇਜ਼ ਨਾਟ ਥੇਰ ਅੱਜ ਰੀਹੈਬਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬੈਸਟ ਸੈਰਲੀ ਥੇਰ ਇਜ਼ ਕ੍ਰਿਸ਼ਨ ਕੁਮਾਰ ਹੀ ਇਜ਼ ਨਾਟ ਥੇਰ ਆ ਸੀਰੀਅਸਨੈਸ ਆਫ ਦਿ ਗਵਰਨਮੈਂਟ ਇਜ਼ ਬੈਫੋਰ ਯੂ ਇਹ ਵੀ ਮਜਬੂਰੀ ਹੁੰਦੀ ਅੱਜ ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ ਅਜ ਗੋਹਨ ਸਾਹਿਬ ਵੀ ਨਹੀਂ ਸੀ ਲੱਪਣ ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਸਰ 24 ਰਾਤ 24 ਅਗਸਤ ਦੀ ਗੱਲ ਮੈਂ ਕਰ ਰਿਹਾ 524.79 ਮੀਟਰਸ ਦੇ ਪੈ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਉਥੋਂ ਤੱਕ ਤੇ ਪਾਣੀ ਸੀ ਜੀ ਇਨਨੂੰ ਬਕਾਇਦਾ ਤੌਰ ਤੇ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਰ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਹ ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲ ਕਿਤੇ ਵਾਧ ਹੋਈ ਹੈ ਬਰਦੇ ਵ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਚਾਹਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡਰੀਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀ ਅਸੀਂ ਇਥੇ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਜੀ ਫਿਰ ਆ ਤੇ ਦਾ ਆਪਣਾ ਬੈਠਾ they were never prepared ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ ਕੋਈ ਤੁਹਾਡੇ ਅੱਜ ਗੰਭੀਰਤਾ ਨਹੀਂ ਤੁਸੀਂ ਬੀਬੀਐਮਬੀ ਦੇ ਫਿਰਦੇ ਰਹੇ ਉਹ ਪਾਣੀਆਂ ਦਾ ਰਫਾ ਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਪਹਿਲਾਂ ਫੋਰਸੇਜ਼ ਨਹੀਂ ਆਣ ਦੇਣੀਆਂ ਮੈਂ ਇਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਨਹੀਂ ਸਰ ਵਾਈਂਡ ਅਪ ਹੋਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾ ਦਾ ਆਪਾਂ ਨੂੰ ਸਮਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਤਾ ਤੁਸੀਂ ਦੱਸੋ ਸਪੀਕਰ ਸਾਭੀ ਕੋਈ ਗੱਲ ਹੈ ਜੀ ਸਰ ਜੀ ਆਪ ਦੀ ਅਸਲੀਅਤ ਦੇ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਨਹੀਂ ਚਾਹੁੰਦਾ ਜੀ ਮੈਂ ਤੁਹਾਨੂੰ ਹੁਣੇ ਦੱਸ ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੇਰੀ ਬੇਨਤੀ ਸੋਣਾ ਸਰ ਇੱਕ ਮਿੰਟ ਰੁਕੋ ਮੇਰਾ ਇਹ ਦਾਵਾ ਜਿਹੜੀਆਂ ਮੇਰੀਆਂ ਰਿਪੋਰਟ ਤੁਸੀਂ ਜਿਹੜੀ ਗੱਲ ਮੈਨੂੰ ਪੁੱਛਿਓ ਤਾਂ ਮੈਨੂੰ ਦੱਸ ਲੈਣ ਦਿਓ 2 ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 1 ਘੰਟਾ ਤੇ 35 ਮਿੰਟ ਫੇਰ ਵਾਪਸ ਚਲੇ ਗਏ ਨੇ ਨਹੀਂ ਤੁਸੀਂ ਗੱਲ ਕਰੋ ਪਰ ਲੇਕਿਨ ਤੁਸੀਂ ਦੇਖੋ ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰਯੋਗ ਮੈਂਬਰ ਹੋ ਤੁਸੀਂ ਸੋ ਤੁਸੀਂ ਗਾਗਰ ਦੇ ਵਿੱਚ ਸਾਦਰ ਵੀ ਪੜ ਸਕਦੇ ਹੋ ਤੁਸੀਂ ਕਰੋ ਕਰੋ ਪਲੀਜ਼ ਯੂਅਰ ਸ਼ਿਫਟਿੰਗ ਦੀ ਬਲੇਮ ਨਾ ਦੀ 1 ਮਿੰਟ ਨਾ ਦੀ ਇਰੀਗੇਸ਼ਨ ਮਨਿਸਟਰ ਇਸ ਟ੍ਰਾਈਂਗ ਟੂ ਸ਼ਿਫਟ ਦੀ ਬਲੇਮ ਟੂ ਦੀ ਸੈਂਟਰ ਕਿ ਰਿਸਪੌਂਸਿਬਿਲਟੀ ਸੈਂਟਰ ਦੀ ਹੈ ਉਹ ਤੁਸੀਂ ਮੰਗ ਦਿਓ ਮੈਨੇਜਮੈਂਟ ਪਖੜਾ ਦੀ ਤੇ ਪਾਉਂਗਦੀ ਉਹ ਤੁਸੀਂ ਆਪਣਾ ਰਣਜੀਤ ਸਾਧਰ ਨਹੀਂ ਸਮਝਾ ਸਕੇ 7 ਤੋਂ 8 ਲੱਖ ਕਯੂਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ ਸਾਰੇ ਮਾਦੋਪੁਰ ਦੇ ਫਲੱਡ ਗੇਟ ਟੁੱਟ ਗਏ ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ ਅੱਛਾ ਦੋ ਤਿੰਨੇ ਜਾਣੇ ਸਸਪੈਂਡ ਕਰਤੇ ਕੈਸ਼ ਦਿਓ ਇੱਕ ਸਸਪੈਂਡ ਤੇ ਕੋਲ ਸਾਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ ਇਥੇ ਸਸਪੈਂਡ ਕਰਨ ਦੀ ਲੋਡ ਸ਼ੇਅਰ ਸੰਚੀਫ ਜੀ ਨੇ ਨੂੰ ਓਏ 8 8000 ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਖੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅਮਰੋਸਰ ਹੋਇਆ ਜੇ ਨਾਲੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੌਂਸਿਬਿਲਿਟੀ ਲਾਈਜ਼ ਵਿਦ ਮਿਸਟਰ ਗੋਇਲ ਐਂਡ ਯੂਅਰ ਚੀਫ ਇੰਜੀਨੀਅਰ ਹੂ ਥਿੰਕਸ ਹੀ ਇਜ਼ ਦੀ బిਗੈਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਦੇਰੀ ਇੱਕ ਅਜੇ ਨਹੀਂ ਆਈ ਸੀ ਅਜੇ ਤਾਂ ਕੰਮ ਸ਼ੁਰੂ ਕੀਤਾ ਅਜੇ ਕਿੱਥੋਂ ਆ ਦੇਖੋ ਜੀ ਆਪਦਾ ਕੰਮ ਤੋਂ 1 ਮਿੰਟ ਤੁਹਾਡੇ ਕੋਲ ਹੈ ਤੁਸੀਂ ਕਰ ਲਓ ਵਾਈਂਡ ਅਪ ਕਰ ਲਓ ਯੂ ਹੈਵ ਟੇਕਨ 9 ਮਿੰਟ ਚਾਹ ਆ ਜਿਹੜੀ 26 ਦੀ ਰਾਤ ਉਹ ਦਿਨ ਪਾਣੀ ਛੱਜ ਗਿਆ ਜਿਹੜਾ ਉਹ ਜਿਹਦਾ ਬਾਣਾ ਲਾਉਂਦੇ ਨੇ ਮੈਡਮ ਹਰਨਾ ਜੀ ਓਏ ਉਹ ਜਿੱਥੇ 25 ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ ਤੁਹਾਡੇ ਫਲੱਡ ਗੇਟ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨਕਮੀ ਮੰਤਰੀ ਮੰਟਲ ਚਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਨੂੰ ਉਥੇ ਉਡਾ ਚਾਈਦਾ ਹੀ ਹੌਸਪੀਟਲ ਦਾਖਲ ਹੋ ਗਿਆ ਠੀਕ ਹੈ ਮੰਤਰੀ ਜੀ